ਜੇ ਮੈਨੂੰ ਪੁੱਛੇ ਨਾ ਕੋਈ ਵੀ, ਤੈਨੂੰ ਰਸੋਈ ਦੇ ਵਿੱਚੋਂ ਸਭ ਤੋਂ ਔਖਾ ਕੰਮ ਰਸੋਈ ਦੇ ਕੰਮਾਂ ਵਿੱਚੋਂ ਕਿਹੜਾ ਲੱਗਦਾ, ਤਾਂ ਮੈਂ ਕਹੂੰਗੀ ਆਟਾ ਗੁੰਨਣਾ। ਫਰੈਂਡਸ, ਮੈਨੂੰ ਆਟਾ ਗੁੰਨਣਾ ਇੰਨਾ ਗਲਤ ਲੱਗਦਾ ਨਾ, ਪਤਾ ਨਹੀਂ ਕਿਉਂ ਹੱਥਾਂ ਨਾਲ ਚਿੰਬੜਦਾ ਨਾ ਜਦੋਂ ਆਟਾ, ਮੈਨੂੰ ਬੜੀ ਇਰੀਟੇਸ਼ਨ ਹੁੰਦੀ ਆ।
ਜਿੰਨੇ ਵੀ ਕਿਚਨ ਦੇ ਸਭ ਤੋਂ ਔਖਾ ਕੰਮ
ਛੋਟੀ ਹੁੰਦੀ ਤੋਂ ਲੈ ਕੇ ਹੁਣ ਤੱਕ
ਬਟ ਸਭ ਤੋਂ ਔਖਾ
ਬਹੁਤ ਜ਼ਿਆਦਾ ਇਰੀਟੇਸ਼ਨ ਹੁੰਦੀ ਆ। ਤੇ ਪਰ ਕੀ ਕਰੀਏ, ਗੁੰਨਣਾ ਤੇ ਪੈਣਾ ਹੀ ਆ। ਅੱਜ ਕੱਲ੍ਹ ਤਾਂ ਜ਼ਮਾਨਾ ਹੀ ਇੱਦਾਂ ਦਾ ਹੋ ਗਿਆ ਕਿ ਬਾਹਰ ਦੀ ਚੀਜ਼ ਤੁਸੀਂ ਖਾ ਹੀ ਨਹੀਂ ਸਕਦੇ ਹੈਗੇ, ਭਰੋਸਾ ਹੀ ਨਹੀਂ ਰਿਹਾ ਤੇ ਮੇਰਾ ਤਾਂ ਵੈਸੇ ਹੀ ਨਹੀਂ ਮਨ ਕਰਦਾ ਹੈਗਾ। ਤੇ ਪਰ ਕੰਮ ਤੇ ਕੰਮ ਹੀ ਆ, ਉਹ ਤਾਂ ਕਰਨਾ ਹੀ ਪੈਣਾ, ਭਾਵੇਂ ਤੁਸੀਂ ਜੋ ਮਰਜ਼ੀ ਕਰੋ, ਜਿੰਨੀ ਵੱਡੀ ਮਰਜ਼ੀ ਪੋਸਟ 'ਤੇ ਹੋਵੇ, ਪਰ ਆਪਣੇ ਖਾਣ ਪੀਣ ਦੇ ਲਈ ਤੁਹਾਨੂੰ ਖੁਦ ਹੀ ਕਰਨਾ ਚਾਹੀਦਾ, ਖੁਦ ਹੀ ਬਣਾਉਣਾ ਚਾਹੀਦਾ, ਕਿਸੇ 'ਤੇ ਡਿਪੈਂਡ ਨਹੀਂ ਹੋਣਾ ਚਾਹੀਦਾ। ਤੇ ਇੱਕ ਅਜੀਬ ਤਰੀਕੇ ਦੀ ਖੁਸ਼ੀ ਵੀ ਮਿਲਦੀ ਆ ਤੁਹਾਨੂੰ ਜਦੋਂ ਤੁਸੀਂ ਆਪਣੀ ਫੈਮਿਲੀ ਲਈ, ਆਪਣੇ ਲਈ ਮਤਲਬ ਕੁਝ ਬਣਾਉਂਦੇ ਹੋ, ਖਾਣਾ ਖਾਂਦੇ ਹੋ, ਬਣਾਉਂਦੇ ਹੋ ਅਤੇ ਸਾਰੇ ਖੁਸ਼ੀ ਖੁਸ਼ੀ ਖਾਂਦੇ ਆ ਅਤੇ ਬੜੀ ਖੁਸ਼ੀ ਮਿਲਦੀ ਹੈ ਬੰਦੇ ਨੂੰ ਅੰਦਰੋਂ। ਤੇ ਮਤਲਬ ਨਹੀਂ ਚੰਗਾ ਲੱਗਦਾ, ਇਹਦਾ ਇਹ ਮਤਲਬ ਨਹੀਂ ਕਿ ਨਹੀਂ ਗੁੰਨਣਾ।
ਰੋਟੀ ਬ੍ਰੇਕਫਾਸਟ ਲਈ।
ਹੁਣ ਤਾਂ ਮੈਂ ਗੁੰਨ ਲੈਂਦੀ ਹਾਂ, ਰੋਜ਼ ਮੈਂ ਹੀ ਆਟਾ ਗੁੰਨਦੀ ਹਾਂ। ਤੁਸੀਂ ਦੱਸਿਓ ਫਰੈਂਡਸ, ਤੁਹਾਨੂੰ ਕਿਹੜਾ ਕੰਮ ਆ ਜ਼ਿੰਦਗੀ 'ਚ ਜਿਹੜਾ ਕਰਨਾ ਵੀ ਪੈਂਦਾ ਹੈ ਤੇ ਕਰਨ ਨੂੰ ਮਨ ਨਾ ਕਰਦਾ ਹੋਵੇ? ਦੱਸਿਓ ਜ਼ਰੂਰ। ਅਸੀਂ ਤਾਂ ਇੱਕ ਵਾਰੀ ਸਵੇਰੇ ਆਟਾ ਗੁੰਨ ਲਈਦਾ ਤੇ ਸਾਰਾ ਦਿਨ ਉਹੀ ਚੱਲਦਾ।
ਤੇ ਫਿਰ ਮਿਲਦੇ ਹਾਂ।